ਛੋਟਾ ਬੇਟਾ ਹਰਸਿਮਰਨ ਸਿੰਘ ਜਿਹੜੇ ਸ਼ਹੀਦ ਹੋ ਗਏ, ਉਹ ਛੋਟੇ ਬੇਟੇ ਸੀਗੇ।
ਹੁਣ ਜਦੋਂ ਇਹ ਸ਼ਹੀਦ ਹੋਏ, ਉਦੋਂ ਇਹਨਾਂ ਦੀ ਪੋਸਟਿੰਗ ਸੀਗੀ ਰਜੌਰੀ ਫੋਰ ਨਾਈਨ ਰਾਸ਼ਟਰੀ ਰਾਈਫਲ ਦੇ ਵਿੱਚ।
ਇਹ ਛੁੱਟੀ ਕੱਟ ਕੇ ਗਿਆ ਜੀ ਇੱਥੋਂ ਠੀਕ ਠਾਕ ਵਧੀਆ। ਸਾਡੇ ਨਾਲ ਰੋਜ਼ ਟੈਲੀਫੋਨ ਤੇ ਗੱਲ ਹੁੰਦੀ। ਪੱਚੀ ਅਕਤੂਬਰ ਨੂੰ ਸਾਡੇ ਨਾਲ ਗੱਲਬਾਤ ਹੋਈ। ਮੈਂ ਢਿੱਲਾ ਚੱਲਦਾ ਸੀਗਾ, ਥੋੜ੍ਹਾ ਬਿਮਾਰ ਸੀਗਾ, ਉਹਦੇ ਕਰਕੇ ਮੈਂ ਮੈਨੂੰ ਕਹਿੰਦਾ ਡੈਡੀ ਛੁੱਟੀ ਆਵਾਂ, ਮੈਂ ਕਿਹਾ ਨਹੀਂ ਮੈਂ ਠੀਕ ਹਾਂ। ਉਹ ਤੋਂ ਬਾਅਦ ਫਿਰ ਇਹਦਾ ਸਾਨੂੰ ਨਹੀਂ ਫੋਨ ਨਹੀਂ ਆਇਆ।
ਅਤੇ ਮੈਨੂੰ ਸੁਬਾਹ ਸੁਬਾਹ ਤਕਰੀਬਨ ਸਾਢੇ ਕੁ ਨੌ ਵਜੇ ਇਹਨਾਂ ਦੇ ਕਮਾਂਡਿੰਗ ਆਫੀਸਰ ਨੇ ਫੋਨ ਕੀਤਾ, ਹੈਡ ਇੰਜਰੀ ਹੋਈ ਹੈ, ਬੁਲਟ ਹੈਡ ਮੇ ਚਲੀ ਗਈ ਔਰ ਉਹ ਸ਼ਹੀਦ ਹੋ ਗਏ। ਚੌਵੀ ਦੀ ਇਹਨਾਂ ਦੀ ਬਰਥਡੇ ਸੀਗਾ ਅਤੇ ਪੱਚੀ ਦੀ ਰਾਤ ਅਤੇ ਛੱਬੀ ਦੀ ਸਵੇਰ ਤਕਰੀਬਨ ਸਾਢੇ ਕੁ ਤਿੰਨ ਵਜੇ ਇਹ ਘਟਨਾ ਵਾਪਰੀ।
ਉਹਨਾਂ ਦੀ ਡੈੱਡ ਬੋਡੀ ਅਠਾਈ ਤਰੀਕ ਨੂੰ ਆਈ ਜੀ ਸਾਡੇ ਕੋਲੇ, ਆਪਣੇ ਅਕਤੂਬਰ ਅਠਾਈ ਨੂੰ ਦੋ ਹਜ਼ਾਰ ਤੇਈ।
ਸਾਡੇ ਪਰਿਵਾਰ ਦੇ ਵਿੱਚੋਂ ਇਹ ਤੀਜੀ ਪੀੜ੍ਹੀ ਆ ਜਿਹੜੀ ਕਿ ਅਸੀਂ ਦੇਸ਼ ਲਈ ਰੱਖਿਆ ਕਰ ਰਹੇ ਹਾਂ। ਜਿੱਦਾਂ ਫੌਜ ਦੇ ਵਿੱਚ ਹੁੰਦਾ ਕਿ ਫੌਜ ਸਰਦਾਰ ਉਹ ਵੀ ਦਲੇਰ ਦਲੇਰ ਬੰਦਾ ਸੀ।
ਪੰਜਾਬ ਸਰਕਾਰ ਸਾਡੇ ਕੋਲੇ ਆਈ ਹੈ ਜੀ।
ਅਤੇ ਭਗਵੰਤ ਸਿੰਘ ਮਾਨ ਜੀ ਇੱਥੇ ਆਏ ਅਤੇ ਮੇਰੇ ਮਾਂ ਬਾਪ ਨਾਲ ਸਾਡੇ ਨਾਲ ਦੁੱਖ ਸਾਂਝਾ ਕੀਤਾ।
ਤੇ ਇੱਕ ਉਹਨਾਂ ਨੇ ਸਾਨੂੰ ਚੈੱਕ ਦਿੱਤੇ ਆ ਦੋ, ਮੈਨੂੰ ਤੇ ਇੱਕ ਉਹਦੀ ਹਰਸਿਮਰਨ ਦੀ ਮਾਤਾ ਨੂੰ।
ਧੰਨਵਾਦੀ ਹਾਂ ਪੰਜਾਬ ਸਰਕਾਰ ਦੇ।